ਮੁਰਦਾਬਾਦ, ਮੁਰਦਾਬਾਦ! ਅਸੀਂ ਉਹਨਾਂ ਚਿਰ ਨਹੀਂ ਜਾਵਾਂਗੇ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਲੱਗੇ ਨਹੀਂ ਗਾੜੀਓ ਡਾਂਗਾ ਲੈ ਲੈ, ਛੱਡੀ ਦਾ ਹੁੰਦਾ ਗੱਲ। ਆਪਾਂ ਆਪਾਂ ਜਦੋਂ
ਜਿਹੜਾ ਆਏਗਾ
ਉਹਨਾਂ ਨੂੰ ਕਹਿਣਗੇ।
ਜਿਹੜਾ ਸਰਕਾਰੀ
ਨਹੀਂ ਨਹੀਂ ਜਾਣਾ, ਨਹੀਂ ਯਾਰ, ਇਹ ਸਾਨੂੰ
ਹੋ ਲੈਂਦਾ, ਉਹਨੂੰ ਵੀ ਗੱਲ ਕਰਨ ਤੋਂ ਪਤਾ।
ਤਹਿਸੀਲਦਾਰ ਨੇ ਉਹਦੇ ਨਾਲ ਵੀਹਾਂ ਦਿਨਾਂ ਦਾ ਟਾਈਮ ਦਿੱਤਾ।
ਆ ਮਾਤਾ ਨੂੰ ਗਾਹ ਕਰ ਦਿਓ,
ਅੱਜ ਫੇਰ
ਉਹਨਾਂ ਦੇ ਰਹਿਣਾ,
ਉਹਨਾਂ ਨੇ ਹੱਡ ਬੀਤੀ ਉਹਨੂੰ ਹੋਇਓ ਮਾਤਾ ਜੀ ਅੱਗੇ।
ਗੱਡੀਆਂ ਨੇ ਇਹਨਾਂ ਤੋਂ ਪਰਚਾ ਕਰੇ, ਉੱਠੋ ਇਹਨਾਂ ਤੇ।
ਉਹ ਕਰਨ ਕਿ ਲੋਕਾਂ ਦੀ ਇਹਦੇ ਵਿੱਚ ਕੀ ਗਲਤੀ ਹੈ? ਕਿਸੇ ਨੇ ਏਅਰਪੋਰਟ ਤੇ ਜਾਣਾ, ਲੋਕੀ ਵਿਚਾਰੇ ਆਪਣੇ ਬੈਗ ਢੂੰਡਦੇ ਢੂੰਡਦੇ ਜਾਣ ਡੇ ਆ। ਕਿਸੇ ਦੀ ਫਲਾਈਟ ਮਿਸ ਹੁੰਦੀ ਹੈ, ਕਿਸੇ ਦਾ ਕੁਛ ਆ। ਸੁਣਨਾ ਚਾਹੀਦਾ ਇਹਨਾਂ ਨੂੰ।
ਇੱਧਰ ਤੁਸੀਂ ਕਿੱਥੋਂ ਆਏ ਜੀ?
ਅਸੀਂ ਰਮਦਾਸ ਤੋਂ ਆਏ।
ਅਤੇ ਤੇ ਕਿੰਨਾ ਚਿਰ ਵੇਟ ਕਰਨਾ ਪਿਆ?
ਚਾਲੀ ਮਿੰਟ ਦੇ ਕਰੀਬ ਹੋ ਗਏ ਆ।
ਹਾਂ, ਉੱਥੇ ਹਰ ਇੱਕ ਕੋਲ ਟਾਈਮ ਸ਼ਾਰਟੇਜ ਆ।
ਟਾਈਮ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਹਰ ਇੱਕ ਕੋਲ ਸ਼ਾਰਟੇਜ ਹੀ ਹੈ।
ਧੰਨਵਾਦ ਜੀ। ਦਰਸ਼ਕੋ, ਤੁਸੀਂ ਵੇਖ ਰਹੇ ਜੇ।
ਆ ਤੁਸੀਂ ਹੁਣ ਮੰਦਰ ਹੀ ਵੇਖ ਲਓ, ਜਿਹੜਾ ਜਿੱਦਾਂ ਮੰਦਰ ਬਣਿਆ ਉੱਥੇ ਕੀ ਬਣਿਆ ਵਾ, ਸਾਡੇ ਸਮਾਜ ਨੂੰ ਫੇਰ ਨੀਵਾਂ ਵਿਖਾਇਆ ਗਿਆ ਉੱਥੇ।
ਇੱਕ ਮੀਟਿੰਗ ਸੀਗੀ, ਉਹਨੇ ਉੱਥੇ ਮੈਂ ਉਧਰ ਮੈਨੂੰ ਜਦੋਂ ਮੈਸੇਜ ਉੱਥੇ ਲਿਆ ਗਿਆ।
ਮੇਰੀ ਗੱਲ ਸੁਣੋ, ਪਤਾ ਕੀ ਗੱਲ ਹੈ?
ਤਹਿਸੀਲਦਾਰ ਵੀ ਉਹ ਬਾਬਾ ਜੀ ਬਹਿਰੋ, ਤਹਿਸੀਲਦਾਰ ਵੀ ਆਵੇ ਇੱਥੇ। ਉਹ ਨਹੀਂ, ਗੱਲ ਸੁਣੋ, ਉਹ ਬਾਹਰ ਤਹਿਸੀਲਦਾਰ ਵੀ ਇੱਥੇ ਆਵੇ। ਨਹੀਂ, ਅਸੀਂ ਨਹੀਂ ਜਾਣਾ ਜੀ, ਸਾਡੀ ਬੇਨਤੀ ਆ, ਇੱਥੇ ਬਹਿਰੋ। ਮੈਂ ਨੂੰ ਭਾਵੇਂ ਇੱਥੇ ਭੁੱਖ ਹੜਤਾਲ ਤੇ ਮੈਂ ਨਹੀਂ ਜਾਣਾ ਚਾਹੇ।
ਅਸੀਂ ਅੱਜ ਅਸੀਂ ਇੱਥੇ ਮਰ ਜਾਣਾ।
ਆਹੋ, ਇਹ ਸਾਡਾ ਗਲੇ ਦਾ ਮਸਲਾ।
ਆਪਣੇ ਵੀਰਾਂ ਅੱਗੇ ਬੇਨਤੀ ਕਰਦਾ ਹਾਂ ਕਿ ਅਰਮਾਨ
ਜਿਹੜਾ ਖਰਾਬ ਹੁੰਦਾ ਬਹਿਰੋ ਯਾਰ,
ਬੜੀ ਮਿਹਰਬਾਨੀ ਸਾਰੇ
ਤਹਿਸੀਲਦਾਰ ਵੀ ਆਵੇ ਇੱਥੇ। ਬਹਿ ਕੇ ਗੱਲ ਕਰੋ ਯਾਰ। ਤਹਿਸੀਲਦਾਰ ਦੱਸੇ, ਵੀਹ ਦਿਨ ਹੋ ਗਿਆ, ਵੀਹ ਦਿਨ ਚ ਕੀ
ਵੀਹ ਦਿਨ ਦਿੱਤੇ ਉਹਨੇ, ਵੀਹ। ਓਏ ਅੰਕਲ ਜੀ, ਧਰਨਾ ਲੱਗਾ ਸੀ, ਤੁਸੀਂ ਕਿੰਨੇ ਚਿਰ ਦੇ ਫਸੇ ਜੀ ਇੱਥੇ?
ਉਹ ਸਾਨੂੰ ਤੇ ਘੰਟਾ ਕੀ ਹੋਇਆ, ਘੰਟਾ ਕੁ ਹੋਇਆ, ਦੋ ਘੰਟੇ ਪਹਿਲਾਂ ਇੱਥੋਂ ਗਏ ਆ, ਚੰਗੀ ਭਲੀ ਸੜਕ।
ਅੱਛਾ।
ਧਰਨਾ ਭਲਾ ਨਹੀਂ ਕਾਹਦਾ ਲੱਗਿਆ, ਹਿੰਦੁਸਤਾਨ 'ਚ ਧਰਨਿਆਂ ਦਾ ਹੀ ਕੰਮ ਰਹਿ ਗਿਆ।
ਇਹ ਤੁਸੀਂ ਕੀ ਚਾਹੁੰਦੇ ਜਾਂ ਇਹ ਸੋਚਦੇ ਜੇ ਵੀ
ਆਪਾਂ ਕਹਿੰਦੇ ਪਬਲਿਕ ਪਰੇਸ਼ਾਨ ਨਹੀਂ ਹੋਣੀ ਚਾਹੀਦੀ, ਸਰਕਾਰ ਕੋਲ ਮੰਗਾਂ ਬਣਾਉਣ ਦੇ, ਸਰਕਾਰ ਨੂੰ ਘੇਰਨ।
ਹਾਂ, ਵੀ ਸੰਬੰਧਿਤ ਅਧਿਕਾਰੀਆਂ ਨਾਲ ਗੱਲਬਾਤ।
ਹਾਂ, ਸੰਬੰਧਿਤ ਅਧਿਕਾਰੀਆਂ ਨਾਲ ਪਬਲਿਕ।
ਠੀਕ ਹੈ ਜੀ। ਇੱਧਰ ਗੱਲ ਇੱ- ਇੱਧਰ ਸਾਡਾ ਨੌਜਵਾਨ ਵੀ ਖਲੋਤਾ ਇੱਕ, ਇਹਦੇ ਨਾਲ ਗੱਲ ਕਰਦੇ ਹਾਂ, ਇਹ ਕੀ ਕਹਿਣਾ ਚਾਹੁੰਦਾ। ਕਿ ਨੌਜਵਾਨ ਪੀੜ੍ਹੀ ਨਾਲ ਵੀ ਗੱਲ ਕਰੀਏ। ਇਹ ਜਿਹੜਾ ਤੁਸੀਂ ਨੌਜਵਾਨ ਪੀੜ੍ਹੀ ਜੇ ਜਿਸ ਤਰ੍ਹਾਂ ਧਰਨੇ ਲੱਗਦੇ ਨੇ, ਤੁਸੀਂ ਇਹਨਾਂ ਨੂੰ ਕੀ ਜਾਇਜ਼ ਸਮਝਦੇ ਜੀ?
ਨਹੀਂ ਭਾਈ, ਪਬਲਿਕ ਇਦਾਂ ਡਿਸਟਰਬ ਹੁੰਦੀ ਸਾਰੀ। ਆਪਣੇ ਕੰਮਕਾਰ ਤੇ ਜਾਣਾ ਹੁੰਦਾ ਕਿੰਨਾ ਆਪਾਂ ਹੋਂਦੇ ਆ, ਬਰਬਾਦ ਹੋਣ ਦੇ ਹਿਸਾਬ ਦੇ ਕੀ ਆ, ਕੀ ਚੱਕਰ ਪੈਣ ਡਿਆ? ਕੋਈ ਧਰਨਾ ਲਾਉਣਾ ਤੁਸੀਂ, ਜਿਹੜਾ ਵੀ ਤੈਨੂੰ ਆਪਣੀ ਮੰਗ ਹੈਗੀ, ਤੁਸੀਂ ਉਹਦੇ ਦਫ਼ਤਰ ਅੱਗੇ ਜਾ ਕੇ ਲਾਓ। ਹੁਣ ਤੁਸੀਂ ਇਦਾਂ ਟ੍ਰੈਫਿਕ ਚ ਕਰਦੇ ਨਹੀਂ, ਕੀ ਫਾਇਦਾ ਹੈਗਾ ਇਦਾਂ?
ਆਪੋ ਆਪਣੇ ਬੰਦੇ ਨੇ ਕੰਮ ਕਰ ਜਾਣਾ ਹੁੰਦਾ ਨਾ, ਮੈਂ ਵੀ ਹੁਣ ਆਪਣੇ ਕੰਮ ਜਾਣਾ ਜ਼ਰੂਰੀ, ਮੈਂ ਫਸਿਆ ਹੋਇਆ, ਲੇਟ ਹੋਣ ਡਿਆ ਮੈਂ, ਅੱਗੇ ਮੇਰਾ ਟਾਈਮ ਦਿੱਤਾ, ਮੈਂ ਅੱਗੇ ਕੀ ਜਵਾਬ ਦਊਂਗਾ?
ਮਸਲਾ ਹੀ ਅੱਜ ਆ ਜਿਹੜਾ ਧਰਨਾ ਲੱਗਾ।
ਜੈ ਵਾਲਮੀਕੀ ਜੀ, ਮੈਂ ਜੈਮਲ ਸਿੰਘ, ਚੇਅਰਮੈਨ ਭਗਵਾਨ ਵਾਲਮੀਕੀ ਦਲ। ਇਹ ਜੀ ਮੈਟਰ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ। ਕੁਝ ਧਨਾੜ ਲੋਕਾਂ ਵੱਲੋਂ ਸਾਡੇ ਮੰਦਿਰ ਦੇ ਅੱਗੋਂ ਪਸ਼ੂ ਲੰਘਾ ਕੇ ਗੰਦ ਪਾਇਆ ਜਾਂਦਾ ਸੀ ਔਰ ਜਿਹਦੇ ਨਾਲ ਸਾਡੇ ਵਾਲਮੀਕੀ ਮਹਾਰਾਜ ਮੰਦਿਰ ਦੀ ਬੇਅਦਬੀ ਹੋ ਰਹੀ ਸੀ ਔਰ ਸਾਰੇ ਸਮਾਜ ਦੇ ਵਿੱਚ ਗੱਲ ਲਿਆਂਦੀ ਔਰ ਸਾਰਾ ਸਮਾਜ ਨੇ ਸਾਥ ਦਿੱਤਾ। ਔਰ ਅੱਜ ਇੱਥੋਂ ਇਸ ਕਰਕੇ ਰੋਡ ਬੰਦ ਕੀਤਾ ਗਿਆ ਸੀ ਕਿ ਬੀਡੀਓ ਸਾਹਿਬ ਉੱਥੇ ਕੋਈ ਕਾਰਵਾਈ ਨਹੀਂ ਸੀ ਕਰ ਰਹੇ ਔਰ ਅੱਜ ਮੌਕੇ ਤੇ ਬੀਡੀਓ ਸਾਹਿਬ ਇੱਥੇ ਆਏ ਆ, ਉਹਨਾਂ ਨੇ ਕਿ- ਕਿਹਾ ਹੈ ਕਿ ਮੰਗਲਵਾਰ ਤੱਕ ਜਿਹੜੇ ਅਸੀਂ ਉੱਧਰ ਗਲੀ ਦੇ ਵਿੱਚ ਪਿੱਲਰ ਲਗਾ ਦੇਵਾਂਗੇ ਔਰ ਜਿਹੜੀਆਂ ਉੱਥੋਂ ਮੱਝਾਂ ਲੰਘਣੀਆਂ ਬੰਦ ਕੀਤੀਆਂ ਜਾਣਗੀਆਂ। ਔਰ ਦੂਜੇ ਵਿੱਚ ਡੀਐਸਪੀ ਨਾਗਰਾ ਸਾਹਿਬ ਨੇ ਔਰ ਐਸਐਸਪੀ ਸਾਹਿਬ ਨੇ ਦੂਸਰੇ ਤੇ ਗੱਲ ਕੀਤੀ ਆ ਕਿ ਜਿਹੜਾ ਸਾਡਾ ਗੜਿਆਂ ਵਾਲਾ ਮੈਟਰ ਆ, ਉਹ ਤੀਹ ਤਰੀਕ ਤੱਕ ਮੀਟਿੰਗ ਕਰਾ ਕੇ ਤਹਿਸੀਲਦਾਰ ਐਸਡੀਐਮ ਦੇ ਨਾਲ ਉਹ ਵੀ ਹੱਲ ਕੀਤਾ ਜਾਏਗਾ। ਔਰ ਇੱਕ ਜੋ ਸਰਪੰਚ ਨੇ ਕੱਲ੍ਹ ਘਰੇ ਆਣ ਕੇ ਹਮਲਾ ਕੀਤਾ ਸੀ, ਉਹ ਤੇ ਉਹਨਾਂ ਮੌਕੇ ਤੇ ਸੱਤ ਇਕਵੰਜਾ ਕਰਨ ਦੇ ਆਰਡਰ ਦਿੱਤੇ।
ਨਹੀਂ, ਹੁਣ ਤੁਸੀਂ ਜੋ ਪ੍ਰਸ਼ਾਸਨ ਨੇ ਤੁਹਾਨੂੰ ਦਿੱਤਾ ਵਿਸ਼ਵਾਸ, ਤੁਸੀਂ ਸੈਟੀਸਫਾਈ ਜੋ?
ਦੇਖੋ ਜੀ, ਅਜੇ ਤੱਕ ਤੇ ਸੈਟੀਸਫਾਈਡ ਹੈ। ਜੇ ਸਾਡਾ ਇਹ ਹੱਲ ਨਹੀਂ ਅਗਲੇ ਪਾਸੇ ਹੁੰਦਾ ਤੇ ਜਿਹੜਾ ਸੰਘਰਸ਼ ਹੈ ਇਸ ਤੋਂ ਵੀ ਤਿੱਖਾ ਕੀਤਾ ਜਾਏਗਾ।
ਸੰਤ ਸੇਵਾਦਾਰ ਬਾਬਾ ਸਰਵਰਨਾਥ ਜੀ ਮਹਾਰਾਜ। ਇਹ ਜੀ ਗੜਿਆਂ ਦਾ ਮਸਲਾ ਜੀ, ਗੁਰੂ ਵਾਲਮੀਕ ਮਹਾਰਾਜ ਦੇ ਦਰਬਾਰ ਦੀ ਬੇਅਦਬੀ ਹੋ ਰਹੀ ਬਹੁਤ ਜ਼ਿਆਦਾ ਤੇ ਪਸ਼ੂ ਖਿਲਾਰ ਖਿਲਾਰ ਕੇ ਗੰਦ ਪਾਇਆ ਜਾਂਦਾ ਔਰ ਨੱਪ ਇਹਨਾਂ ਗਰੀਬਾਂ ਲੋਕੀ ਆਪਣੇ ਘਰਾਂ ਦੇ ਵਿੱਚ ਕੂੜਾ ਸੁੱਟਣ ਦੇ ਆ। ਇਹਨਾਂ ਦੀ ਕੂੜੇ ਵਾਲੀ ਜਗ੍ਹਾ ਜਿਹੜੀ ਆ, ਉਹ ਵੀ ਇਹਨਾਂ ਲੋਕਾਂ ਨੇ ਧਨਾੜ ਲੋਕਾਂ ਨੇ ਮੰਨ ਲਈ ਆ, ਵੇਚ ਕੱਤੀ ਵੇਚ ਕੇ ਖਾ ਗਏ ਆ।
ਵੇਚਤੀ ਆ।
ਸਾਡੀ ਇਹੋ ਮੰਗ ਸੱਤਰ ਸਾਲਾਂ ਦੇ ਉੱਤੋਂ ਸਰਕਾਰੀ ਜਗ੍ਹਾ ਤੋਂ ਸੱਤਰ ਸਾਲ ਤੋਂ ਉਹ ਲੋਕ ਵਿਚਾਰੇ ਗਰੀਬ ਲੋਕ ਉੱਥੇ ਕੂੜਾ ਸੁੱਟ ਰਹੇ, ਇਹਨਾਂ ਨੇ ਉਹਨਾਂ ਦੀ ਜਗ੍ਹਾ ਵੇਚ ਕੱਤੀ। ਅਸੀਂ ਕਹਿੰਦੇ ਜਿਨ੍ਹਾਂ ਨੇ ਜਗ੍ਹਾ ਵੇਚੀ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਆ, ਸਰਕਾਰ ਇਨਸਾਫ ਹੋਣਾ ਚਾਹੀਦਾ ਵਾ। ਇਹਨਾਂ ਗਰੀਬਾਂ ਨੂੰ ਜਗ੍ਹਾ ਮਿਲਣੀ ਚਾਹੀਦੀ ਆ, ਕੂੜਾ ਸੁੱਟਣ ਵਾਸਤੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ। ਜਿਹੜੇ ਬੰਦਿਆਂ ਨੇ ਹਮਲਾ ਕੀਤਾ ਵਾ, ਅਸੀਂ ਕਹਿੰਦੇ ਆ ਵੀ ਉਹਨਾਂ ਦੇ ਪਰਚੇ
ਇਸ ਸੰਬੰਧੀ ਅਸੀਂ
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਇਹ ਪਿੰਡ ਰੰਡਾਲੇ ਦੇ ਵਿੱਚ ਭਗਵਾਨ ਵਾਲਮੀਕ ਮੰਦਿਰ ਦੇ ਜਿਹੜਾ ਵੀ ਉੱਥੋਂ ਦੇ ਧਨਾੜ ਲੋਕ ਜਿਹੜੇ ਡੰਗਰ ਲੈ ਕੇ ਲੰਘਦੇ ਸੀ ਔਰ ਬਾਰ-ਬਾਰ ਪਿੰਡ ਦੀ ਜਿਹੜੇ ਭਗਵਾਨ ਵਾਲਮੀਕ ਮੰਦਿਰ ਹੈ ਉਹਦੀ ਬੇਅਦਬੀ ਕਰਦੇ ਸੀ, ਉਸੇ ਮਸਲੇ ਦੇ ਵਿੱਚ ਹੀ ਅੱਜ ਵਾਲਮੀਕ ਸਮਾਜ ਵੱਲੋਂ ਤੇ ਸੰਤ ਸਮਾਜ ਵੱਲੋਂ ਜਿਹੜਾ ਵੀਡੀਓ ਤੇ ਤਹਿਸੀਲਦਾਰ ਦੇ ਖਿਲਾਫ ਜਿਹੜਾ ਧਰਨਾ ਦਿੱਤਾ ਗਿਆ ਵਾ ਔਰ ਸ- ਇੱਥੇ ਮੌਕੇ ਤੇ ਅਫਸਰ ਆ ਕੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਜਿਹੜੇ ਉੱਥੋਂ ਦੇ ਬੇਅਦਬੀ ਉਹਨੂੰ ਰੋਕਿਆ ਜਾਊਗਾ ਔਰ ਜਿਹੜੇ ਦੋਸ਼ੀਆਂ ਤੇ ਉਹ ਕਾਰਵਾਈ ਵੀ ਕਰ ਦਿੱਤੀ ਗਈ ਹੈ ਡੀਸੀ ਸਾਹਿਬ ਨੇ।
ਬਾਬਾ ਜੀ, ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਪਰ ਇਸ ਸੰਬੰਧੀ ਆਪਣਾ ਜਿਸ ਤਰ੍ਹਾਂ ਫਰਜ਼ ਕਰ ਲਓ ਪਬਲਿਕ ਨੂੰ ਕਿੰਨੀ ਪਰੇਸ਼ਾਨੀ ਆਈ, ਅਸੀਂ ਰਾਹਗੀਰਾਂ ਨਾਲ ਵੀ ਗੱਲ ਕੀਤੀ ਆ। ਇਸ ਸੰਬੰਧੀ ਸਾਨੂੰ ਚਾਹੀਦਾ ਨਹੀਂ ਹੈ ਵੀ ਜਿਹੜੇ ਵ- ਅਧਿਕਾਰੀਆਂ ਨੇ ਅਣਗਹਿਲੀ ਕਰ ਰਹੇ ਨੇ, ਤੁਹਾਡੀਆਂ ਵੀ ਮੰਗਾਂ ਜਾਇਜ਼ ਨੇ, ਪਰ ਜਿਹੜੇ ਅਧਿਕਾਰੀ ਅਣਗਹਿਲੀ ਕਰ ਰਹੇ ਨੇ ਉਹਨਾਂ ਦਾ ਘਿਰਾਓ ਕੀਤਾ ਜਾਵੇ, ਦਫ਼ਤਰਾਂ ਦਾ ਘਿਰਾਓ ਜਾਂ ਉਹਨਾਂ ਦੇ ਘਰ ਦਾ ਘਿਰਾਓ ਕੀਤਾ ਜਾਵੇ।
ਇਸ ਚੀਜ਼ ਤੇ ਦੇਖੋ, ਇਹ ਮਸਲਾ ਦੋ ਸਾਲ ਤੋਂ ਪਿੰਡ ਲਮਕ ਰਿਹਾ ਸੀ।
ਬੇਅਦਬੀ ਦਾ ਤੇ ਬਾਅਦ ਵਿੱਚ ਉਹ ਦਸ ਦਿਨ ਹੋ ਗਿਆ, ਏਡੀਸੀ ਸਾਹਿਬ ਨੂੰ ਅਸੀਂ ਲਿਖਤੀ ਦਰਖਾਸਤ ਦਿੱਤੀ ਆ ਕਿ ਏਡੀਸੀ ਸਾਹਿਬ, ਧਰਨਾ ਲਵਾਉਣਾ ਜਾਂ ਨਹੀਂ ਲਵਾਉਣਾ ਇਹ ਤੁਹਾਡੇ ਹੱਥ ਵੱਸ ਆ। ਤੁਸੀਂ ਦਸ ਦਿਨ ਤੁਹਾਨੂੰ ਟਾਈਮ ਆ, ਜੇ ਤੁਸੀਂ ਨ- ਜੇ ਲਵਾਉਣਾ ਵਾ, ਸਮਾਜ ਨੂੰ ਮਜਬੂਰ ਕਰਨਾ ਵਾ ਤੇ ਰਾਹਗੀਰਾਂ ਨੂੰ ਪਰੇਸ਼ਾਨ ਕਰਨਾ, ਉਹ ਤੁਹਾਡੇ ਹੱਥ ਵੱਸ ਆ। ਜੇ ਏਡੀਸੀ ਸਾਹਿਬ ਚਾਹੁੰਦੇ ਤੇ ਅੱਜ ਨਹੀਂ ਲੱਗਣਾ ਧਰਨਾ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਅਲਟੀਮੇਟਮ ਦਿੱਤਾ ਸੀ, ਇਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੈ।
ਪ੍ਰਸ਼ਾਸਨ।
ਏਡੀਸੀ ਸਾਹਿਬ ਬਾਈ।
ਇਹ ਸਾਡੀਆਂ ਮੰਗਾਂ ਮੰਨ ਲੈਂਦੇ ਤੇ ਸਾਨੂੰ ਕੀ ਜ਼ਰੂਰਤ ਸੀ ਇਹ ਧਰਨਾ ਲਾਉਣ ਦੀ?
ਨਹੀਂ ਜੀ, ਬਿਲਕੁਲ ਜਾਇਜ਼ ਨਹੀਂ ਹੈ। ਇਹ ਜਿਹੜੀ ਜਥੇਬੰਦੀਆਂ, ਇਹ ਵੀ ਤੇ ਪਬਲਿਕ ਚੋਂ ਹੀ ਆਈਆਂ, ਇਹਨਾਂ ਨੂੰ ਸਾਰਾ ਕੁਝ ਪਤਾ ਹੈ ਔਰ ਇਹ ਜਿਹੜੀ ਚੀਜ਼ ਹੈ, ਇਹ ਨਹੀਂ ਹੋਣੀ ਚਾਹੀਦੀ। ਬਾਕੀ ਅਸੀਂ ਸੀਨੀਅਰ ਅਫਸਰਾਂ ਦੇ ਹੁਕਮ ਤੇ ਮੌਕੇ ਤੇ ਆਏ ਹਾਂ ਔਰ ਇਹਨਾਂ ਨਾਲ ਗੱਲਬਾਤ ਕਰਕੇ ਅੰਮ੍ਰਿਤਸਰ ਰੂਰਲ ਦੇ ਨਾਲ ਇਹਨਾਂ ਦਾ ਕੋਈ ਸੀਗੇ ਮੈਟਰ, ਉਹ ਡੀਐਸਪੀ ਅਟਾਰੀ ਸਾਹਿਬ ਨੇ ਗੱਲ ਕੀਤੀ ਹੈ ਔਰ ਉਹਨੂੰ ਰਿਜ਼ੋਲਵ ਕਰਨ ਦਾ ਆਸ਼ਵਾਸਨ ਦਿੱਤਾ ਹੈ।
ਵੀ ਪਬਲਿਕ ਨੂੰ ਮੈਸੇਜ ਦਿੱਤਾ ਕਿ ਜਿਹੜੀ ਜਥੇਬੰਦੀਆਂ ਵੀ ਨੇ, ਇਹ ਵੀ ਇੱਕ ਸਮਾਜ ਦਾ ਅੰਗ ਨੇ। ਚਲੋ ਇਹਨਾਂ ਦੀਆਂ ਮੰਗਾਂ ਨਾ ਪੂਰਨ ਹੋਣ ਪੂਰੀਆਂ ਹੋਣ ਕਾਰਨ ਅਤੇ ਉਹਨਾਂ ਦੀਆਂ ਮੁਸ਼ਕਲਾਂ।